ਦੋਸਤੋ, ਅੱਜ ਦੀ ਕਹਾਣੀ ਇਸ ਤਸਵੀਰ ਨਾਲ ਸੰਬੰਧਿਤ ਆ ਜਿਹੜੀ ਤੁਹਾਡੀ ਸਕਰੀਨ ਤੇ ਆ ਚੁੱਕੀ ਆ, ਦੋ ਗਿੱਧਾਂ ਦੀ ਤੇ ਇੱਕ ਮਰ ਰਹੀ ਬੱਚੀ ਦੀ ਕਹਾਣੀ। ਇਸ ਦੇ ਵਿੱਚ ਦੂਸਰੀ ਗਿੱਧ ਤੁਸੀਂ ਭਾਲਣੀ ਆ, ਤੁਹਾਨੂੰ ਇੱਕ ਮਿੰਟ ਦਿੱਤਾ ਜਾਂਦਾ। ਇੱਕ ਮਿੰਟ ਦੇ ਵਿੱਚ ਜੇਕਰ ਤੁਹਾਨੂੰ ਦੂਸਰੀ ਗਿੱਧ ਦਿਖਾਈ ਦਿੰਦੀ ਆ ਤਾਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ, ਤੇ ਜੇ ਤੁਸੀਂ ਲੱਭਣ 'ਚ ਕਾਮਯਾਬ ਹੁੰਨੇ ਹੋ ਤਾਂ ਪੰਜਾਬ ਸੁਖਾਲਾ ਬਚ ਜਾਣਾ। ਨਹੀਂ, ਇੱਕ ਮਿੰਟ ਤੋਂ ਬਾਅਦ ਹੀ ਪੋਸਟ ਸੁਣ ਕੇ ਤੁਹਾਨੂੰ ਹੌਲੀ-ਹੌਲੀ ਉਹ ਗਿੱਧ ਦਿਖਾਈ ਦੇਣ ਲੱਗ ਜੂਗੀ, ਤੇ ਉਹ ਗਿੱਧ ਜੇਕਰ ਤੁਹਾਨੂੰ ਨਾ ਦਿਖਾਈ ਦਿੱਤੀ ਤਾਂ ਪੰਜਾਬ ਵੀ ਬਚਾਉਣਾ ਮੁਸ਼ਕਲ ਹੋਊ, ਕਿਉਂਕਿ ਪੰਜਾਬ ਦੀ ਹੋਂਦ ਇਸ ਕਹਾਣੀ ਨਾਲ ਜੋੜ ਕੇ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਕੱਲੀ ਸਮੱਸਿਆ ਦੀ ਨਹੀਂ, ਜਿਵੇਂ ਪਿਛਲੇ ਦਿਨਾਂ ਦੇ ਵਿੱਚ ਹੀ Lok Adhikar Lehar ਹੱਲ ਲੈ ਕੇ ਤੁਰੀ ਆ, ਉਹ ਹੱਲ ਇਹ ਤਸਵੀਰ ਰਾਹੀਂ ਤੁਹਾਡੇ ਨਾਲ ਸਾਂਝਾ ਕਰਨ ਦੀ ਕੋਸ਼ਿਸ਼ ਕਰਾਂਗੇ। ਇਸ ਪੋਸਟ ਦੇ ਅਖੀਰਲੇ ਡੇਢ ਮਿੰਟ ਦੇ ਵਿੱਚ ਦੋਸਤੋ ਇਹ ਤਸਵੀਰ ਨਾਲ ਜੁੜੀ ਹੋਈ ਕਹਾਣੀ ਦਾ ਕਲਾਈਮੈਕਸ ਤੁਹਾਡੇ ਨਾਲ ਸਾਂਝਾ ਕੀਤਾ ਜਾਊਗਾ, ਜਿਹੜਾ ਤੁਹਾਡੇ ਲਈ ਸੁਣਨਾ ਬਹੁਤ ਜ਼ਰੂਰੀ ਆ ਤੇ ਜਿਹੜਾ ਸਾਡੀ ਹਰ ਸਮੱਸਿਆ ਦੇ ਹੱਲ ਦੀ ਗੱਲ ਕਰੂਗਾ। ਆਪਣੀ ਹੋਂਦ ਦੀ ਲੜਾਈ ਲੜ ਰਹੇ ਪੰਜਾਬੀਓ, ਇੱਕ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਇਸ ਕਹਾਣੀ ਨੂੰ ਦਿਮਾਗ ਖੋਲ੍ਹ ਕੇ ਸੁਣਿਓ, ਤੇ ਇਹ ਕਹਾਣੀ ਜੇ ਤੁਹਾਡੇ ਦਿਮਾਗ ਦੇ ਵਿੱਚ ਘਰ ਕੀਤੀ ਤਾਂ ਸਾਨੂੰ ਸਾਡੀ ਹੋਂਦ ਬਚਾਉਣ ਵਾਸਤੇ ਇੱਕ ਤਰੀਕਾ ਵੀ ਮਿਲੂਗਾ। ਇਹ ਕਹਾਣੀ ਜ਼ਿਹਨ ਦੇ ਵਿੱਚ ਕਦੋਂ ਆਈ? ਜਦੋਂ ਕੱਲ੍ਹ ਆਪਣੀ ਹੋਂਦ ਦੀ ਲੜਾਈ ਲੜ ਰਹੇ ਭਰਾਵਾਂ ਕੋਲੋਂ ਵਾਪਸ ਆਏ ਆ ਤਾਂ ਉੱਥੇ ਜਿਹੜਾ ਵਰਤਾਰਾ ਦੇਖਿਆ ਵਾਪਰਦਾ, ਉਹਨੂੰ ਦੇਖ ਕੇ ਇਹ ਕਹਾਣੀ ਦਿਮਾਗ 'ਚ ਆਈ, ਦੋ ਗਿੱਧਾਂ ਦੀ ਤੇ ਇੱਕ ਛੋਟੀ ਬੱਚੀ ਦੀ, ਜਿਹੜੀ ਕੁਝ ਸਮਾਂ ਪਹਿਲਾਂ ਤੋਂ YouTube ਤੇ ਸੁਣੀ ਸੀ ਤੇ ਸਾਡੇ ਅੱਜ ਦੇ ਮੌਜੂਦਾ ਹਾਲਾਤਾਂ ਦੇ ਉੱਤੇ ਫਿੱਟ ਬੈਠਦੀ ਆ। ਜੇ ਦੋਸਤੋ ਇਹ ਕਹਾਣੀ ਖੇਤੀ ਬਿੱਲਾਂ ਦਾ ਤੇ ਹੋਰ ਜਿਹੜੀਆਂ ਸਮੱਸਿਆਵਾਂ ਨੇ ਪੰਜਾਬ ਨੂੰ ਘੇਰ ਰੱਖਿਆ ਉਹਦਾ ਹੱਲ ਲੱਗੀ, ਤਾਂ ਬੇਨਤੀ ਹੈ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਕਿਉਂਕਿ ਸ਼ੇਅਰ ਕਰਨੀ ਤੁਹਾਡੀ ਜ਼ਰੂਰੀ ਹੈ। ਤੇ ਜਿਹੜੇ ਤਬਕੇ ਨੂੰ ਅਸੀਂ ਅੰਦਰੋਂ ਹਲੂਣਨਾ ਤੇ ਜਿਹੜੇ ਤਬਕੇ ਤੱਕ ਅਸੀਂ ਇਹ ਪਹੁੰਚਦੀ ਕਰਨੀ ਹੈ ਸਾਡਾ ਸੁਨੇਹਾ, ਉਹਦੇ ਤੱਕ ਪਹੁੰਚਦਾ ਤੁਹਾਡੇ ਰਾਹੀਂ ਹੋ ਸਕਦਾ ਤੇ ਉਹਨਾਂ ਤੇ ਅਸਰ ਫੇਰ ਕਰੂਗਾ ਜੇ ਤੁਹਾਡੇ ਦਿਮਾਗ ਦੇ ਵਿੱਚ ਇਹ ਕਹਾਣੀ ਨੇ ਘਰ ਕੀਤਾ। ਤੇ ਜਿੱਥੇ ਦੋਸਤੋ ਤੁਹਾਨੂੰ ਮੈਂ ਗਲਤ ਲੱਗਿਆ ਤਾਂ ਬੇਨਤੀ ਹੈ ਕਮੈਂਟ ਬਾਕਸ 'ਚ ਫੇਰ ਵੀ ਲਿਖਿਓ, ਤੇ ਜੇ ਸਹੀ ਲੱਗਿਆ ਤਾਂ ਇਸ ਗੱਲ ਦੀ ਪ੍ਰੋੜਤਾ ਵਾਸਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਦਿਓ। ਤੁਹਾਡੀ ਸਕਰੀਨ ਤੇ ਦੋਸਤੋ ਇੱਕ ਜਿਹੜੀ ਤਸਵੀਰ ਆਈ ਹੈ, ਇਹਦੇ ਵਿੱਚ ਇੱਕ ਗਿੱਧ ਦੇਖ ਰਹੇ ਹੋ ਤੁਸੀਂ ਤੇ ਇੱਕ ਛੋਟੀ ਮਰ ਰਹੀ ਬੱਚੀ ਦੇਖ ਰਹੇ ਹੋ ਜਿਹੜੀ ਭੁੱਖ ਦੇ ਨਾਲ ਮਰ ਰਹੀ ਆ, ਜਿਹੜੀ ਕਿ ਉੱਨੀ ਸੌ ਤਰਾਨਵੇਂ ਦੇ ਵਿੱਚ ਸੁਡਾਨ ਸ਼ਹਿਰ ਦੇ ਵਿੱਚੋਂ ਲਈ ਗਈ ਆ ਜਦੋਂ ਭੁੱਖਮਰੀ ਫੈਲੀ ਸੀ। ਇਹ ਗਿੱਧ ਦੋਸਤੋ ਮਰ ਰਹੀ ਬੱਚੀ ਦਾ ਇੰਤਜ਼ਾਰ ਕਰ ਰਹੀ ਹੈ ਕਿ ਕਦੋਂ ਇਹ ਮਰੇ ਤੇ ਮੈਂ ਇਸ ਦਾ ਮਾਸ ਚੂੰਡਾਂ। ਇਹ ਤਸਵੀਰ ਲੈਣ ਵਾਲਾ ਦੋਸਤੋ ਜਿਹੜਾ ਪੱਤਰਕਾਰ ਸੀ ਉਹਦਾ ਨਾਂ ਸੀ ਕੇਵਿਨ ਕਾਰਟਰ, ਜਿਹੜਾ ਸਾਊਥ ਅਫਰੀਕਾ ਦਾ ਰਹਿਣ ਵਾਲਾ ਸੀ ਤੇ ਜਿਹੜਾ ਤੇਤੀ ਸਾਲ ਦੀ ਉਮਰ ਦੇ ਵਿੱਚ ਆਤਮ ਹੱਤਿਆ ਕਰ ਗਿਆ। ਉਸ ਦੀ ਆਤਮ ਹੱਤਿਆ ਕਰਨ ਦਾ ਕਾਰਨ ਦੋਸਤੋ ਇਹ ਸੀ ਕਿ ਉਸ ਦੀ ਜ਼ਮੀਰ ਕਿਸੇ ਨੇ ਜਗਾਤੀ ਸੀ, ਇੱਕ ਪੱਤਰਕਾਰ ਭਰਾ ਨੇ ਜਗਾਈ ਸੀ, ਤੇ ਉਸ ਨੂੰ ਆਪਣਾ ਆਪ ਦੋਸ਼ੀ ਲੱਗਣ ਲੱਗ ਗਿਆ। ਤੇ ਅੱਜ ਇਹ ਕਹਾਣੀ ਰਾਹੀਂ ਅਸੀਂ ਵੀ ਸਾਡੀ ਪੱਤਰਕਾਰਤਾ ਨੂੰ ਦੋਸ਼ੀ ਮਹਿਸੂਸ ਕਰਵਾਉਣਾ। ਇਸ ਤਸਵੀਰ ਲੈਣ ਤੋਂ ਬਾਅਦ ਦੋਸਤੋ ਵਰਤਾਰਾ ਕੀ ਵਾਪਰਦਾ ਉਹ ਜਾਣਨ ਵਾਲਾ ਤੁਹਾਡੇ ਵਾਸਤੇ ਬਹੁਤ ਜ਼ਰੂਰੀ ਆ। ਇਹ ਤਸਵੀਰ ਨੂੰ ਲੈਣ ਤੋਂ ਬਾਅਦ ਕੇਵਿਨ ਕਾਰਟਰ ਵਾਪਸ ਸਾਊਥ ਅਫਰੀਕਾ ਆਉਂਦਾ ਤੇ ਇਹ ਤਸਵੀਰ ਮਾਰਚ ਉੱਨੀ ਸੌ ਤਰਾਨਵੇਂ ਦੇ ਵਿੱਚ ਨਿਊਯਾਰਕ ਟਾਈਮਜ਼ ਅਖਬਾਰ ਦੇ ਵਿੱਚ ਛਪਦੀ ਹੈ, ਜਿਹੜੀ ਰਾਤੇ ਰਾਤ ਉਸ ਪੱਤਰਕਾਰ ਨੂੰ ਦੁਨੀਆ ਦੇ ਸਭ ਤੋਂ ਵੱਡੇ ਪੁਰਸਕਾਰ ਦੇ ਲਈ ਨਿਵਾਜਦੀ ਆ, ਪੁਲਿਟਜ਼ਰ ਪੁਰਸਕਾਰ, ਜਿਹੜਾ ਪੱਤਰਕਾਰਤਾ ਦੇ ਖੇਤਰ ਦੇ ਵਿੱਚ ਦੁਨੀਆ 'ਚ ਸਭ ਤੋਂ ਵੱਡਾ ਅਵਾਰਡ ਮੰਨਿਆ ਜਾਂਦਾ। ਤੇ ਉਸ ਤੋਂ ਬਾਅਦ ਰਾਤੋਂ ਰਾਤ ਉਹ ਕੀ ਇੱਕ ਸਟਾਰ ਬਣਦਾ ਤੇ ਉਹਦੇ ਕੋਲੇ ਦੋਸਤੋ ਸ਼ੋਹਰਤ ਦੀ ਕੋਈ ਕਮੀ ਨਹੀਂ ਰਹਿੰਦੀ ਤੇ ਤੇ ਬੜੀ ਛੋਟੀ ਉਮਰ 'ਚ ਉਹ ਬੁਲੰਦੀਆਂ ਛੋਹ ਲੈਂਦਾ, ਜਿਹੜਾ ਹਰ ਪੱਤਰਕਾਰ ਦਾ ਸੁਪਨਾ ਹੁੰਦਾ। ਪਰ ਇੱਕ ਪੱਤਰਕਾਰ ਫਿਰ ਉਹਦੇ ਜ਼ਮੀਰ ਤੇ ਇੱਕ ਸੱਟ ਮਾਰਦਾ, ਜਿਹੜੀ ਸੱਟ ਅਸੀਂ ਸਾਡੀ ਪੱਤਰਕਾਰਤਾ ਨਾਲ ਜੁੜੇ ਭਰਾਵਾਂ ਦੇ ਜ਼ਮੀਰ ਤੇ ਮਾਰਨੀ ਆ, ਸਾਡੇ ਨੈਸ਼ਨਲ ਮੀਡੀਆ ਤੇ ਮਾਰਨੀ ਆ, ਤੇ ਤੁਹਾਡੇ ਸ਼ੇਅਰ ਕਰਨ ਨਾਲ ਉਹ ਸੱਟ ਵੱਜੂਗੀ। ਜਦੋਂ ਕਾਮਯਾਬੀ ਦੇ ਜਸ਼ਨ ਮਨਾ ਰਿਹਾ ਸੀ ਕੇਵਿਨ ਕਾਰਟਰ, ਤਾਂ ਉਸੇ ਦੌਰਾਨ ਇੱਕ ਪੱਤਰਕਾਰ ਉਸ ਨੂੰ ਇੱਕ ਸਵਾਲ ਕਰਦਾ। ਉਹ ਸਵਾਲ ਕੀ ਸੀ ਕਿ ਉਸ ਬੱਚੀ ਦਾ ਉਸ ਤੋਂ ਬਾਅਦ ਕੀ ਬਣਿਆ? ਤਾਂ ਕੇਵਿਨ ਕਾਰਟਰ ਨੇ ਕਿਹਾ ਕਿ ਮੈਂ ਤਾਂ ਜਹਾਜ਼ ਫੜ ਕੇ ਵਾਪਸ ਆ ਗਿਆ ਸੀ, ਮੇਰੀ ਫਲਾਈਟ ਦਾ ਟਾਈਮ ਹੋ ਗਿਆ ਸੀ, ਮੈਨੂੰ ਨਹੀਂ ਪਤਾ ਉਸ ਤੋਂ ਬਾਅਦ ਕੀ ਬਣਿਆ। ਤਾਂ ਉਸ ਪੱਤਰਕਾਰ ਨੇ ਦੋਸਤੋ ਉਹਨੂੰ ਇੱਕ ਗੱਲ ਕਹੀ ਕਿ ਤੁਸੀਂ ਜਾਣਦੇ ਹੋ ਕਿ ਉਸ ਸਮੇਂ ਜਦੋਂ ਤੁਸੀਂ ਤਸਵੀਰ ਲੈ ਰਹੇ ਸੀ ਤਾਂ ਉੱਥੇ ਦੋ ਗਿੱਧਾਂ ਸੀ? ਤਾਂ ਦੋਸਤੋ ਕੇਵਿਨ ਕਾਰਟਰ ਨੇ ਕਿਹਾ ਕਿ ਨਹੀਂ, ਉੱਥੇ ਇੱਕ ਗਿੱਧ ਸੀ। ਤਾਂ ਉਸ ਪੱਤਰਕਾਰ ਜਿਹੜਾ ਉਹਦੀ ਇੰਟਰਵਿਊ ਲੈ ਰਿਹਾ ਸੀ, ਉਹਨੇ ਉਹਨੂੰ ਕਿਹਾ ਕਿ ਦੂਸਰੀ ਗਿੱਧ ਦੇ ਹੱਥ ਦੇ ਵਿੱਚ ਕੈਮਰਾ ਸੀ। ਤੇ ਸਾਡੇ ਪੱਤਰਕਾਰ ਦੋਸਤੋ ਅੱਜ ਗਿੱਧਾਂ ਬਣੇ ਬੈਠੇ ਆ ਯਾਰ। ਇਸ ਗੱਲ ਨੇ ਦੋਸਤੋ ਕੇਵਿਨ ਕਾਰਟਰ ਨੂੰ ਅੰਦਰੋਂ ਇੰਨਾ ਝੰਜੋੜਤਾ ਕਿ ਉਸ ਤੋਂ ਬਾਅਦ ਉੱਨੀ ਸੌ ਚੁਰਾਨਵੇਂ ਦੇ ਵਿੱਚ ਉਹ ਖੁਦਕੁਸ਼ੀ ਕਰਦਾ ਤੇ ਆਪਣੇ ਖੁਦਕੁਸ਼ੀ ਨੋਟ ਦੇ ਵਿੱਚ ਲਿਖ ਕੇ ਜਾਂਦਾ ਕਿ ਮੈਂ ਜਿਹੜੀ ਚੀਜ਼ ਕੈਮਰੇ 'ਚ ਬੰਦ ਕੀਤੀ ਸੀ, ਉਸ ਨੂੰ ਬਚਾਉਣ ਦੇ ਲਈ, ਉਹਨਾਂ ਹਾਲਾਤਾਂ ਦੇ ਵਿੱਚੋਂ ਲੋਕਾਂ ਨੂੰ ਕੱਢਣ ਦੇ ਲਈ ਮੈਂ ਕੁਝ ਕੀਤਾ ਨਹੀਂ, ਜਿਹਦਾ ਮੇਰੇ ਮਨ ਦੇ ਵਿੱਚ ਪਸ਼ਚਾਤਾਪ ਆ। ਤੇ ਮੈਂ ਸਾਰੇ ਪੱਤਰਕਾਰ ਭਰਾਵਾਂ ਨੂੰ ਬੇਨਤੀ ਕਰਦਾ, ਅੱਜ ਜੇ ਕਿਸੇ ਫਿਲਮ ਸਟਾਰ ਦੇ ਪੈਰ ਦੇ ਵਿੱਚ ਮੋਚ ਆ ਜਾਂਦੀ ਹੈ ਜਾਂ ਉਹਦਾ ਕੁੱਤਾ ਬਿਮਾਰ ਹੋ ਜਾਂਦਾ, ਉਹ ਤਾਂ ਤੁਸੀਂ ਅੱਧਾ ਅੱਧਾ ਘੰਟਾ ਨਿਊਜ਼ ਫਲੈਸ਼ ਕਰਦੇ ਹੋ ਨੈਸ਼ਨਲ ਮੀਡੀਆ ਦੇ ਉੱਪਰ। ਓਏ ਅੱਜ ਪੰਜਾਬ ਦਾ ਕਿਸਾਨ ਜਿਹੜਾ ਤੁਹਾਡਾ ਢਿੱਡ ਭਰਦਾ, ਤੁਹਾਡਾ ਕੱਲਿਆਂ ਦਾ ਨਹੀਂ, ਪੂਰੇ ਭਾਰਤ ਦਾ ਢਿੱਡ ਭਰਦਾ, ਅੱਜ ਉਹ ਸੜਕਾਂ ਤੇ ਆਪਣੀ ਹੋਂਦ ਦੀ ਲੜਾਈ ਲੜ ਰਿਹਾ ਤੇ ਤੁਸੀਂ ਕਿੱਥੇ ਹੋ ਦੋਸਤੋ? ਕੋਈ ਨੈਸ਼ਨਲ ਮੀਡੀਆ ਨਹੀਂ ਉੱਥੇ ਪਹੁੰਚ ਰਿਹਾ। ਸਿਰਫ ਸਾਡੇ ਕੀ ਆ YouTube Punjab ਦੇ ਚੈਨਲ ਜਾਂ ਸਾਡੇ ਭਰਾਵਾਂ ਦੀ ਜਿਹੜੀ ਸੋਸ਼ਲ ਮੀਡੀਆ ਦੀ ਕਵਰੇਜ ਆ, ਉਹਦੇ ਰਾਹੀਂ ਸਾਡੇ ਤੱਕ ਕੀ ਆ ਉਹ ਤਸਵੀਰਾਂ ਪਹੁੰਚੀਆਂ ਨੇ ਜਿਹੜੀਆਂ ਤੁਸੀਂ ਦੇਖੀਆਂ ਨੇ। ਅੱਜ ਲੋੜ ਆ ਇਹੋ ਜਿਹੇ ਮੀਡੀਆ ਨੂੰ ਸਬਕ ਸਿਖਾਉਣ ਦਾ, ਤੇ ਤੁਹਾਨੂੰ ਮੈਂ ਬੇਨਤੀ ਕਰਦਾ ਕਿ ਇਹੋ ਜਿਹੇ ਮੀਡੀਆ ਦੇ ਚੈਨਲਾਂ ਨੂੰ ਆਪਣੇ ਕੇਬਲ ਆਪਰੇਟਰਾਂ ਨੂੰ ਫੋਨ ਕਰਕੇ ਬੰਦ ਕਰਾਓ ਉਹਨਾਂ ਚੈਨਲਾਂ ਨੂੰ, ਨਹੀਂ ਤੁਸੀਂ ਬਾਈਕਾਟ ਕਰ ਦਿਓ, ਕਿਉਂਕਿ Lok Adhikar Lehar ਪਿੰਡਾਂ ਦੇ ਵਿੱਚ ਵੀ ਜਾ ਕੇ ਦੋਸਤੋ ਇਹੋ ਸੁਨੇਹਾ ਦਿੰਦੀ ਆ ਕਿ ਜੇ ਮਾੜੇ ਸਿਆਸਤਦਾਨਾਂ ਤੋਂ ਖਹਿੜਾ ਛਡਾਉਣਾ ਤਾਂ ਇਹਨਾਂ ਦਾ ਖਹਿੜਾ ਛੱਡ ਦਿਓ, ਤੇ ਜੇ ਮਾੜੀ ਪੱਤਰਕਾਰਤਾ ਤੋਂ ਵੀ ਖਹਿੜਾ ਛਡਾਉਣਾ ਨਾ, ਇਹਨਾਂ ਦਾ ਖਹਿੜਾ ਛੱਡ ਦਿਓ। ਤੁਹਾਨੂੰ ਬੇਨਤੀ ਹੈ ਕਿ ਇਹਨਾਂ ਨੂੰ ਦੇਖਣਾ ਬੰਦ ਕਰ ਦਿਓ। ਤੁਹਾਡੇ ਸਿਰ ਤੇ ਕਮਾਈ ਕਰਦੇ ਆ, ਤੁਹਾਡੇ ਸਿਰ ਤੇ ਆਪਣੀ ਟੀਆਰਪੀ ਵਧਾਉਂਦੇ ਆ। ਤੁਸੀਂ ਇਹਨਾਂ ਦੇ ਕੀ ਹੈ ਸ਼ੁਗਲੇ ਸੁਣੀ ਜਾਂਦੇ ਹੋ, ਇਹਨਾਂ ਟੁੱਚੀਆਂ ਖਬਰਾਂ ਸੁਣਦੇ ਹੋ, ਤੇ ਜਿਹੜਾ ਅਸਲ ਕੀ ਆ ਤਰਾਸਦੀ ਆ ਸਾਡੇ ਨਾਲ ਵਾਪਰ ਰਹੀ ਆ, ਉਹਨੂੰ ਇਹ ਦਿਖਾ ਨਹੀਂ ਰਿਹਾ। ਅਸੀਂ ਫਿਰ ਵੀ ਇਹਨਾਂ ਦੇ ਮਗਰ ਕਿਉਂ ਲੱਗਦੇ ਆ? ਤੁਹਾਨੂੰ ਬੇਨਤੀ ਕਰਦਾ ਇਹਨਾਂ ਦਾ ਬਾਈਕਾਟ ਕਰੋ। ਅੱਜ ਇਹ ਮੋਦੀ ਮੀਡੀਆ ਬਣ ਚੁੱਕਿਆ ਜਿਹੜਾ ਨੈਸ਼ਨਲ ਮੀਡੀਆ, ਮੋਦੀ ਵੀ ਨਹੀਂ ਮੈਂ ਕਹਿਣਾ, ਮੋਦੀ ਗੋਦੀ ਮੀਡੀਆ ਬਣ ਚੁੱਕਿਆ।
ਤੇ ਇਹਨੂੰ ਸਬਕ ਸਿਖਾਉਣਾ ਸਾਨੂੰ ਲੋਕਾਂ ਨੂੰ ਪਊ, ਕਿਉਂਕਿ ਅਸੀਂ ਲੋਕਤੰਤਰ 'ਚ ਰਹਿੰਦੇ ਆ। ਇਹ ਲੋਕਤੰਤਰ ਦਾ ਚੌਥਾ ਥੰਮ੍ਹ ਮੰਨੇ ਜਾਂਦੇ ਆ, ਪਰ ਕਿੱਥੇ ਇਹਨਾਂ ਨੇ ਆਪਣਾ ਰੋਲ ਅਦਾ ਕੀਤਾ? ਲੋਕਤੰਤਰ ਦੀ ਬਹਾਲੀ ਦੇ ਲਈ ਦੋਸਤੋ ਪੱਤਰਕਾਰਤਾ ਨੇ ਕੰਮ ਕਰਨਾ ਹੁੰਦਾ, ਪਰ ਇਹ ਆਪਣਾ ਫਰਜ਼ ਭੁੱਲ ਗਏ। ਤੇ ਜਦੋਂ ਪੱਤਰਕਾਰਤਾ ਆਪਣਾ ਫਰਜ਼ ਭੁੱਲ ਜੇ ਤਾਂ ਲੋਕਤੰਤਰ ਦੀ ਜਿਹੜੀ ਹੋਂਦ ਆ ਉਹ ਲੋਕਾਂ ਦੇ ਵਿਵੇਕ 'ਚ ਵੱਸਦੀ ਆ। ਅਤੇ ਇਸੇ ਵਿਵੇਕ ਨੂੰ ਲੈ ਕੇ ਦੋਸਤੋ Lok Adhikar Lehar ਵੀ ਤੁਹਾਡੇ ਤੱਕ ਪਹੁੰਚ ਕਰ ਰਹੀ ਆ, ਤੁਹਾਡੇ ਪਿੰਡਾਂ 'ਚ ਆ ਰਹੀ ਆ। ਜਿਹੜੇ ਮਰਜ਼ੀ ਭਰਾ ਬੇਨਤੀ ਹੱਥ ਬੰਨ੍ਹ ਕੇ ਸਾਨੂੰ ਸੱਦਾ ਦਿਓ, ਤੁਹਾਡੇ ਕੋਲੇ ਚੱਲ ਕੇ ਆਵਾਂਗੇ। ਅਸੀਂ ਕੋਈ ਵੱਡੇ ਜਲਸੇ ਮੁਜ਼ਾਹਰੇ ਜਾਂ ਰੈਲੀਆਂ ਕਰਨ ਵਾਸਤੇ ਨਹੀਂ ਤੁਹਾਡੇ ਕੋਲੇ ਆਉਣਾ, ਅਸੀਂ ਸਿਰਫ ਇੱਕ ਸਿਆਸੀ ਸਮਝ ਦੇਣ ਆਉਣਾ ਜਿਹੜੀ ਪੰਜਾਬ ਦੇ ਲੋਕਾਂ ਨੂੰ ਸਮਝਣੀ ਪਊਗੀ। ਸਾਨੂੰ ਸਿਆਸਤਾਂ ਨੇ ਮਾਰਿਆ। ਪਹਿਲਾਂ ਵੀ ਮੈਂ ਬਹੁਤ ਵਾਰ ਕਿਹਾ ਕਿ ਆਪਣੇ ਪਿੰਡ 'ਚ ਬੁਲਾ ਲਿਓ ਤੇ ਜਿੰਨੇ ਬੰਦੇ ਉਸ ਇਕੱਠ ਦੇ ਵਿੱਚ ਇਕੱਠੇ ਕਰ ਲਏ, ਉਹਨਾਂ ਦੇ ਵਿੱਚੋਂ ਜਿਹੜੇ ਲੋਕ ਇਸ ਕਨਸੈਪਟ ਨੂੰ Lok Adhikar Lehar ਦੇ ਨੂੰ ਸੁਣਨਗੇ, ਜੇ ਦੁਬਾਰਾ ਉਹ ਅਕਾਲੀ ਕਾਂਗਰਸ 'ਤੇ ਜਾਣਗੇ ਤਾਂ ਆਪਣੇ ਜ਼ਮੀਰ ਨੂੰ ਮਾਰ ਕੇ ਜਾਣਗੇ। ਇੱਕ ਵਾਰੀ ਜ਼ਮੀਰ ਜਗਾਉਣਾ Lok Adhikar Lehar ਦੀ ਜ਼ਿੰਮੇਵਾਰੀ ਹੋਊਗੀ, ਜਿਹੜੀ ਅਸੀਂ ਆਪਣੀ ਜ਼ਿੰਮੇਵਾਰੀ ਮੰਨਾਂਗੇ। ਤੁਸੀਂ ਇੱਕ ਵਾਰੀ ਸੁਨੇਹਾ ਦਿਓ, ਮੈਂ ਨੰਬਰ ਤੁਹਾਨੂੰ ਦੱਸਦਾ, ਇਹਨਾਂ ਨੰਬਰਾਂ 'ਤੇ ਸੰਪਰਕ ਕਰਕੇ ਪੰਜਾਬ ਦੇ ਕਿਸੇ ਵੀ ਪਿੰਡ 'ਚ Lok Adhikar Lehar ਦੀ ਟੀਮ ਨੂੰ ਬੁਲਾ ਸਕਦੇ ਹੋ। ਨੰਬਰ ਨੇ ਦੋਸਤੋ ਇਕਿਆਸੀ ਚਾਰ ਸੌ ਛਿਆਹਠ ਛਿਆਨਵੇਂ ਇੱਕ ਚੁਤਾਲੀ, ਅਠਾਨਵੇਂ ਛੇ ਸੌ ਚੌਂਤੀ ਇਕਤਾਲੀ ਹਜ਼ਾਰ, ਚੁਰਾਨਵੇਂ ਛੇ ਸੌ ਛੱਤੀ ਅਠੱਤੀ ਇੱਕ ਸੌ ਪੰਜ। ਇਹਨਾਂ ਨੰਬਰਾਂ 'ਚੋਂ ਕਿਸੇ ਵੀ ਨੰਬਰ ਦੇ ਉੱਤੇ ਦੋਸਤੋ ਸੰਪਰਕ ਕਰਕੇ ਲੋਕਤੰਤਰ ਦੀ ਬਹਾਲੀ ਦੇ ਲਈ ਤੇ ਆਪਣੀ ਹੋਂਦ ਦੀ ਲੜਾਈ ਲੜਨ ਦੇ ਲਈ ਇੱਕ ਜਾਗਰੂਕਤਾ ਪ੍ਰੋਗਰਾਮ ਜਿਹੜਾ ਕੀ ਹੈ Lok Adhikar Lehar ਨੇ ਸ਼ੁਰੂ ਕੀਤਾ ਤੇ ਹਜ਼ਾਰ ਬੁੱਧੀਜੀਵੀਆਂ ਨੇ ਇਕੱਠੇ ਹੋ ਕੇ ਉਹ ਪ੍ਰੋਗਰਾਮ ਤਿਆਰ ਕੀਤਾ, ਉਹਨੂੰ ਆਪਣੇ ਪਿੰਡ ਦੇ ਵਿੱਚ ਬੁਲਾ ਕੇ ਤੁਸੀਂ ਇੱਕ ਸਿਆਸੀ ਸਮਝ ਆਪਦੇ ਲੋਕਾਂ 'ਚ ਪੈਦਾ ਕਰ ਸਕਦੇ ਹੋ। ਇਹ ਕੋਈ ਸਿਆਸੀ ਪਾਰਟੀ ਨਹੀਂ, ਇੱਕ ਸਿਆਸੀ ਸਮਝ ਦੇਣ ਦੇ ਵਾਸਤੇ ਪੰਜਾਬ ਦੇ ਬੁੱਧੀਜੀਵੀ ਤੁਰੇ ਆ, ਐਨ ਜੀ ਓ ਵੀ ਸ਼ਾਮਲ ਹੋਏ ਆ। ਹੁਣ ਇਸ ਕਹਾਣੀ ਦੇ ਕਲਾਈਮੈਕਸ ਬਾਰੇ ਵੀ ਸੁਣ ਲਓ ਦੋਸਤੋ। ਤੁਹਾਡੇ ਦਿਮਾਗ 'ਚ ਵੀ ਇੱਕ ਸਵਾਲ ਪੈਦਾ ਹੋਇਆ ਹੋਊ ਕਿ ਬੱਚੀ ਦਾ ਬਣਿਆ ਕੀ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਦੋਸਤੋ ਕਿ ਬੱਚੀ ਮਰੀ ਨਹੀਂ, ਇਹ ਬੱਚੀ ਬਚਾ ਲਈ ਗਈ ਸੀ ਤੇ ਬਚਾਈ ਐਨ ਜੀ ਓ ਵੱਲੋਂ ਗਈ ਸੀ ਜਿਹੜਾ ਉੱਥੇ ਕੰਮ ਕਰ ਰਿਹਾ ਸੀਗਾ ਸੁਡਾਨ ਦੇ ਵਿੱਚ। ਉਹਨਾਂ ਨੇ ਉਸ ਨੂੰ ਇੱਕ ਕੈਂਪ ਦੇ ਵਿੱਚ ਪਹੁੰਚਦਾ ਕੀਤਾ ਜਿਹੜੇ ਕੁਪੋਸ਼ਣ ਦੇ ਸ਼ਿਕਾਰ ਬੱਚਿਆਂ ਨੂੰ ਪ੍ਰੋਪਰ ਡਾਈਟ ਦੇ ਕੇ ਸਿਹਤਯਾਬ ਕਰਦੇ ਸੀ। ਉਸ ਕੈਂਪ ਦੇ ਵਿੱਚ ਐਨ ਜੀ ਓ ਵੱਲੋਂ ਪਹੁੰਚਦਾ ਕੀਤਾ ਗਿਆ। ਤਾਂ ਮੈਂ ਪੱਤਰਕਾਰਾਂ ਨੂੰ ਵੀ ਇਹ ਬੇਨਤੀ ਕਰਦਾ, ਨੈਸ਼ਨਲ ਮੀਡੀਆ ਨੂੰ ਅੱਜ ਇਸ ਪੋਸਟ ਰਾਹੀਂ ਤੇ ਤੁਹਾਨੂੰ ਬੇਨਤੀ ਕਰਦਾ ਕਿ ਇਸ ਪੋਸਟ ਨੂੰ ਇੰਨਾ ਕੁ ਵਾਇਰਲ ਕਰ ਦਿਓ ਕਿ ਇਹ ਪੂਰੇ ਪੰਜਾਬ ਦੇ ਨਹੀਂ ਪੂਰੇ ਭਾਰਤ ਦੇ ਪੱਤਰਕਾਰਾਂ ਤੱਕ ਪਹੁੰਚਦੀ ਹੋਵੇ ਤੇ ਉਹਨਾਂ ਦੇ ਦਿਮਾਗ ਖੁੱਲਣ ਤੇ ਉਹ ਵੀ ਸਾਡੇ ਨਾਲ ਆ ਕੇ ਖੜਨ, ਕਿਉਂਕਿ ਸਾਡੀ ਹੋਂਦ ਰਹੂਗੀ ਤਾਂ ਉਹਨਾਂ ਦੀ ਹੋਂਦ ਰਹੂਗੀ। ਜੇ ਸਾਡੀ ਹੋਂਦ ਮਿਟ ਗਈ ਤੇ ਸਾਡੇ ਘਰਾਂ ਦੇ ਚੁੱਲ੍ਹੇ ਬੁਝ ਗਏ ਤਾਂ ਚੁੱਲ੍ਹੇ ਉਹਨਾਂ ਦੇ ਵੀ ਬੁਝ ਜਾਣਗੇ। ਅੱਜ ਦੇ ਸੰਦਰਭ ਦੇ ਵਿੱਚ ਦੋਸਤੋ ਇਹ ਤਸਵੀਰ ਦੁਬਾਰੇ ਤੁਹਾਡੇ ਅੱਗੇ ਲਿਆ ਰਿਹਾ ਤਾਂ ਇਹ ਗਿੱਧ ਆ ਜਿਹੜੀ ਤੁਹਾਨੂੰ ਦਿਖਾਈ ਦੇ ਰਹੀ ਹੈ, ਇਹ ਗਿੱਧ ਸਾਡੇ ਸਿਆਸਤਦਾਨ ਨੇ ਤੇ ਕਾਰਪੋਰੇਟ ਘਰਾਣੇ ਨੇ, ਤੇ ਇਹ ਜਿਹੜੀ ਬੱਚੀ ਮਰ ਰਹੀ ਆ ਇਹ ਸਾਡਾ ਪੰਜਾਬ ਆ। ਗਿੱਧਾਂ ਇਹਦੇ ਮਰਨ ਦਾ ਇੰਤਜ਼ਾਰ ਕਰ ਰਹੀਆਂ ਕਿ ਇਹਦਾ ਮਾਸ ਚੂੰਡਿਆ ਜਾਵੇ ਤੇ ਪੰਜਾਬ ਨਾਲ ਜੋ ਉਹੀ ਵਰਤਾਰਾ ਵਾਪਰਨ ਜਾ ਰਿਹਾ। ਪਰ ਇਹ ਬੱਚੀ ਬਚੀ ਕਿਵੇਂ? ਐਨ ਜੀ ਓ ਜਿਹੜੇ ਉੱਥੇ ਕੰਮ ਕਰ ਰਹੇ ਸੀਗੇ, ਉਹਨਾਂ ਐਨ ਜੀ ਓ ਨੇ ਬੱਚੀ ਨੂੰ ਉਠਾਇਆ ਤੇ ਉਸ ਗਿੱਧ ਨੂੰ ਭਜਾਇਆ। ਤੇ ਅੱਜ ਐਨ ਜੀ ਓ ਜਿਹੜੇ ਕੰਮ ਕਰ ਰਹੇ ਆ ਪੂਰੇ ਪੰਜਾਬ ਦੇ ਵਿੱਚ, ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਹੁਣ ਤੁਹਾਨੂੰ ਅੱਗੇ ਆਉਣਾ ਪਊ। ਇਕੱਲੇ ਅਸੀਂ ਈਗੋ ਨੂੰ ਪੱਠੇ ਨਾ ਪਾਈਏ, ਅੱਗੇ ਆਓ, ਇਸ ਪੰਜਾਬ ਨੂੰ ਆਓ ਅਸੀਂ ਕੀ ਆ ਫੜ ਕੇ ਬਾਹਾਂ ਤੋਂ ਖੜਾ ਕਰੀਏ ਤੇ ਉਸ ਗਿੱਧ ਨੂੰ ਭਜਾਈਏ। ਇਸ ਗਿੱਧ ਨੂੰ ਭਜਾਉਣ ਵਾਸਤੇ ਸਾਨੂੰ ਸਾਰਿਆਂ ਨੂੰ ਸਿਰ ਵੀ ਜੋੜਨੇ ਪੈਣਗੇ, ਤੇ ਸਿਆਸੀ ਸਮਝ ਪੈਦਾ ਕਰਨੀ ਪਊਗੀ, ਕਿਉਂਕਿ ਪੱਤਰਕਾਰਤਾ ਵੀ ਆਪਣੇ ਫਰਜ਼ਾਂ ਤੋਂ ਭੱਜ ਚੁੱਕੀ ਆ। ਜਿਵੇਂ ਇਸ ਬੱਚੀ ਦੇ ਬਾਰੇ ਦੱਸਿਆ ਗਿਆ ਸੀ ਕਿ ਇਸ ਬੱਚੀ ਦੇ ਮਾਪਿਓ ਪਹਿਲਾਂ ਮਰ ਚੁੱਕੇ ਸੀ, ਤੇ ਜੇ ਪੰਜਾਬ ਨਾਲ ਇਸ ਗੱਲ ਨੂੰ ਜੋੜੀਏ ਤੇ ਇਸ ਬੱਚੀ ਨੂੰ ਪੰਜਾਬ ਮੰਨੀਏ ਤਾਂ ਸਾਡੀ ਜਿਹੜੀ ਮਾਂ ਮਤਲਬ ਸਰਕਾਰ ਹੁੰਦੀ ਆ, ਉਹ ਮਰ ਚੁੱਕੀ ਆ। ਹੁਣ ਸਾਰੇ ਸੋਸ਼ਲ ਜਿਹੜੇ ਐਕਟਿਵਿਸਟ ਹੈਗੇ ਆ, ਉਹਨਾਂ ਨੂੰ ਇਕੱਠੇ ਹੋ ਕੇ ਪੰਜਾਬ ਬਚਾਉਣ ਦੇ ਲਈ ਤਹੱਈਆ ਕਰਨਾ ਪਊ। ਜੇ ਗੱਲ ਨਾਲ ਸਹਿਮਤ ਹੋ ਤਾਂ ਆਪਣੇ ਕਮੈਂਟ ਬਾਕਸ ਦੇ ਵਿੱਚ ਕਮੈਂਟ ਵੀ ਦਿਓ ਤੇ ਇਸ ਪੋਸਟ ਨੂੰ ਸ਼ੇਅਰ ਜ਼ਰੂਰ ਕਰਿਓ।
Lok Adhikar Lehar ਦਾ ਪ੍ਰੋਗਰਾਮ ਜਾਣਨ ਲਈ ਤੇ ਦੋਸਤੋ ਸੋਚ ਸਮਝਣ ਲਈ Lok Adhikar Lehar ਦਾ ਫੇਸਬੁੱਕ ਪੇਜ ਵੀ ਫੋਲੋ ਕਰਿਓ।
ਅਤੇ ਆਪਣੀ ਹੋਂਦ ਦੀ ਲੜਾਈ ਲੜਨ ਦੇ ਲਈ Lok Adhikar Lehar ਦਾ ਸਾਥ ਦਿਓ। ਧੰਨਵਾਦ।